ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਅੱਜ ਆਪਾਂ ਜਾਣਾ ਸੀਗਾ ਕੰਮ ਤੇ, ਤੇ ਘਰੇ ਬਣਾ ਲਿਆ ਪਹਿਲਾਂ ਆਪਾਂ। ਘਰ ਵਾਲੀ ਲਾ ਰਹੀ ਸੀ ਪੋਚੇ, ਤੇ ਆਪਾਂ ਜਾਣਾ ਸੀਗਾ ਕੰਮ ਤੇ ਅੱਜ। ਤੇ ਆਪਾਂ ਰਾਹ ਦੇ ਵਿੱਚ ਸਾਨੂੰ ਫੋਨ ਆ ਗਿਆ ਕਿ ਜੀ ਮੈਡਮ ਕਹਿੰਦੀ ਇੱਕ ਦੁੱਧ ਫੜ ਕੇ ਲੈ ਜਾਓ ਮੇਰੇ ਕੋਲੋਂ, ਮੈਂ ਅੱਜ ਜਾਣਾ ਨਹੀਂ, ਮੈਂ ਹੈਗੀ ਛੁੱਟੀ ਤੇ। ਮੈਂ ਅੱਧਾ ਘੰਟਾ ਤੇ ਬੈਠਾ ਉਡੀਕਦਾ ਰਿਹਾ, ਮੈਡਮ ਹੁਣੀ ਪਹੁੰਚੇ ਨਹੀਂ ਤੇ ਘਰ ਵਾਲੀ ਰੋਟੀਆਂ ਬਣਾ ਰਹੀ ਸੀਗੀ, ਤੇ ਮੈਂ ਦੁੱਧ ਲੈ ਕੇ ਪਹੁੰਚ ਗਿਆ। ਮੈਂ ਕਿਹਾ ਹੁਣ ਆਈ ਹੈ ਅੱਧੇ ਘੰਟੇ ਬਾਅਦ। ਉਸ ਤੋਂ ਬਾਅਦ ਚੱਕਿਆ ਗੋਹਾ। ਘਰ ਦੇ ਕੰਮ ਵੀ ਜ਼ਰੂਰੀ ਹੁੰਦੇ ਨੇ, ਵਿਹਲੇ ਨਹੀਂ ਇਕੱਲੇ ਬਲੌਗ ਬਣਾਉਣ 'ਤੇ ਨਹੀਂ, ਕੰਮ ਵੀ ਕਰੀਦਾ ਘਰ ਦਾ। ਦੇਖ ਲਓ, ਗੋਹਾ ਚੱਕ ਕੇ ਪਸ਼ੂ ਨੂੰ ਨਲਾ ਕੇ ਅਤੇ ਪੱਠੇ ਪਾ ਕੇ ਫੇਰ ਕਿਤੇ ਜਾ ਕੇ ਵਿਹਲਾ ਹੁੰਦਾ ਘਰ ਹੀ। ਉਵੇਂ ਨਹੀਂ ਹੈਗਾ ਕਿ ਮਤਲਬ ਕੰਮ ਕਰਨਾ ਨਹੀਂ ਕੋਈ, ਖਾ ਲਿਆ ਪੀ ਲਿਆ ਅਤੇ ਬਹਿ ਗਏ। ਲਓ ਜੀ, ਟੋਕਰਾ ਚੱਕਣਾ ਵੀ ਆਪ ਪੈਂਦਾ ਅਤੇ ਭਰਨਾ ਵੀ ਆਪ ਪੈਂਦਾ। ਲਓ ਜੀ, ਉਸ ਤੋਂ ਬਾਅਦ ਆਪਾਂ ਬਣਾ ਲਈ ਪਨੀਰ ਦੀ ਸਬਜ਼ੀ ਅਤੇ ਆ ਗਈ ਜੀ ਪਨੀਰ ਦੀ ਸਬਜ਼ੀ। ਆਪਾਂ ਪਨੀਰ ਦੀ ਸਬਜ਼ੀ ਖਾ ਕੇ ਹੋ ਗਏ ਵਿਹਲੇ, ਰੋਟੀ ਪਾਣੀ ਖਾ ਲਿਆ ਅਤੇ ਉਸ ਤੋਂ ਬਾਅਦ ਆਪਾਂ ਏ ਸੀ ਚਲਾ ਕੇ ਅਤੇ ਬਹਿ ਗਏ ਕਮਰੇ ਦੇ ਵਿੱਚ। ਅਤੇ ਆਪਾਂ ਜਾਣਾ ਸੀ ਕੰਮ 'ਤੇ, ਰੈਡੀ ਸ਼ੈਡੀ ਹੋ ਕੇ ਅਤੇ ਆਪਾਂ ਚੱਲ ਗਏ ਕੰਮ 'ਤੇ। ਅਤੇ ਨਾਲੇ ਮੈਡਮ ਹੁਣੀ, ਇਹਨਾਂ ਦੀ ਵੀਡੀਓ ਵੀ ਨਾਲ ਬਣਾਉਣੀ ਪੈਂਦੀ ਹੈ, ਕਹਿੰਦੀ ਮੈਨੂੰ ਤਾਂ ਤੁਸੀਂ ਲੈਂਦੇ ਨਹੀਂ ਬਲੌਗ 'ਚ, ਦੱਸੋ ਹੋਰ ਮੈਂ ਕਿਹਨੂੰ ਲੈਂਦਾ। ਲਓ ਜੀ, ਇੱਧਰ ਆ ਗਏ ਮੋਦੀ ਹੁਣੀ ਚਾਹ ਵਾਲੇ। ਸਾਡਾ ਵੀ ਮੋਦੀ ਹੈਗਾ ਇੱਕ, ਮੋਦੀ ਪ੍ਰਧਾਨ ਮੰਤਰੀ, ਅਤੇ ਇੱਕ ਚਾਹ ਵਾਲੇ ਕੱਪਾਂ 'ਚ ਚਾਹ ਪਾ ਕੇ ਅਗਲਾ ਹਨੇਰੀ ਹੋ ਗਿਆ ਤੀਹ ਰੁਪਏ ਲੈ ਕੇ ਕਿ ਤੁਸੀਂ ਪੀਓ ਚਾਹ ਅਤੇ ਮੈਂ ਚੱਲਦਾ। ਮੈਂ ਕਿਹਾ ਭਰਾਵਾ ਤੇਰੀ ਮਰਜ਼ੀ ਆ। ਲਓ ਵੀ ਆ ਕੇ ਬੰਦੇ ਪਹੁੰਚਣੇ ਸ਼ੁਰੂ ਹੋ ਗਏ ਨੇ। ਸਾਰੇ ਬੰਦੇ ਆਪਣੇ ਆਪਣੇ ਟਾਈਮ 'ਤੇ ਪਹੁੰਚ ਜਾਂਦੇ ਆ। ਅਤੇ ਇੱਧਰ ਅੰਬ ਫੇਰ ਫਰਿੱਜ 'ਚ ਰੱਖੇ ਸੀ, ਅੰਬ ਚੂਪੀ ਜਾ ਰਹੇ ਬੰਦੇ, ਅੰਬ ਚੂਪ ਚੂਪ ਕੇ ਬੰਦੇ ਸੱਟੀ ਜਾਂਦੇ ਆ। ਅਤੇ ਇੱਧਰ ਕੰਮ ਪੂਰਾ ਮਗਿਆ ਸੀਗਾ ਅਤੇ ਉੱਧਰੋਂ ਗੱਡੀ ਆ ਗਈ ਜੀ, ਗੱਡੀ ਆ ਗਈ ਅਤੇ ਆਪਾਂ ਤੁਰ ਪਏ ਜੀ ਪ੍ਰੋਗਰਾਮ 'ਤੇ। ਅਤੇ ਆਪਾਂ ਪਹੁੰਚ ਗਏ ਜੀ ਨਕੋਦਰ, ਨਕੋਦਰ ਭਲਵਾਨ ਦੇ ਢਾਬੇ 'ਤੇ। ਪਹਿਲਾਂ ਪੀਤੀ ਲੱਸੀ, ਲੱਸੀ ਪੀ ਕੇ ਪਹਿਲਾਂ ਫਗਵਾੜੇ ਤਾਂ ਜੀ ਭਲਵਾਨ ਦੇ ਢਾਬੇ 'ਤੇ ਪ੍ਰੋਗਰਾਮ ਸੀਗਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਬੈਕ ਸਾਈਡ 'ਤੇ। ਅਤੇ ਲੱਸੀ ਲੁੱਸੀ ਪੀ ਕੇ ਅਤੇ ਆਪਾਂ ਪਹੁੰਚ ਗਏ ਉਹਨਾਂ ਦੇ ਘਰੇ ਜਿਹਨਾਂ ਦੇ ਪ੍ਰੋਗਰਾਮ ਸੀਗਾ। ਅਤੇ ਏ ਸੀ ਚਲਾ ਲਿਆ, ਮੁੰਡੇ ਗਏ ਪੈ ਅਤੇ ਇੱਧਰ ਗੱਲਾਂ ਸ਼ੁਰੂ ਹੋ ਗਈਆਂ, ਸਭ ਹੱਸ ਰਹੇ ਸੀਗੇ। ਅਤੇ ਅਤੇ ਨਾਲ ਦੀ ਨਾਲ ਸਟੇਜ 'ਤੇ ਜਾਣ ਦਾ ਹੁਕਮ ਹੋ ਗਿਆ। ਭਾਜੀ ਹੁਣੀ ਪਹੁੰਚ ਗਏ, ਪੰਮੇ ਭਾਜੀ ਹੁਣੀ ਚਾਹ ਪੀ ਰਹੇ ਸੀ। ਅਤੇ ਉਸ ਤੋਂ ਬਾਅਦ ਪਹਿਲਾਂ ਕਵਾਲੀਆਂ ਚੱਲ ਰਹੀਆਂ ਸੀਗੀਆਂ ਬੜੇ ਜ਼ੋਰ ਸ਼ੋਰ ਨਾਲ, ਸੁਣੋ ਤੁਸੀਂ ਵੀ ਸਾਰੇ। ਅਤੇ
ਤੇਰੇ ਬਾਝੋਂ ਮੇਲੇ ਦੀਆਂ ਰੌਣਕਾਂ ਮੁਹਾਲ, ਤੇਰੇ ਬਾਝੋਂ ਮੇਲੇ ਦੀਆਂ ਰੌਣਕਾਂ ਮੁਹਾਲ। ਵੇ ਮਰ ਜਾਵਾਂ ਵੇ ਮਾਹੀਆ।
ਜਾਂ ਮਰ ਜਾਵਾਂ ਜੇ ਬਦਲਾ ਜ਼ਮੀਨ।
ਟੁੱਟੀ ਤੇ ਪਾਉਣ ਲਈ ਖਰੀਦ ਲਵੀਂ ਚਸ਼ਮਾ ਗੂੜੇ ਜਿਹੇ ਰੰਗ ਦਾ, ਰੋ ਰੋ ਕੇ ਸੁੱਜੀਆਂ ਅੱਖੀਆਂ ਤੇ ਲਾਉਣ ਲਈ। ਇੱਕ ਦਿਨ ਲੰਘਾਂਗੇ ਤੇਰੀ ਗਲੀ ਛਨਨ ਛਨਨ ਕਰਕੇ, ਤੇਰੇ ਬਿਨਾਂ ਵੀ ਜੀ ਰਹੇ ਹਾਂ ਤੈਨੂੰ ਇਹ ਦਿਖਾਉਣ ਲਈ, ਤੇਰੇ ਬਿਨਾਂ ਵੀ ਜੀ ਰਹੇ ਹਾਂ ਤੈਨੂੰ ਇਹ ਦਿਖਾਉਣ। ਸੋ ਸੰਗਤ ਜੀ, ਬਹੁਤ ਸਾਰਾ ਆਸ਼ੀਰਵਾਦ, ਮੇਰੇ ਬੋਲਾਂ ਨੂੰ ਪਿਆਰ ਕਰਦੇ ਆ, ਸੋ ਬਹੁਤ ਬਹੁਤ ਧੰਨਵਾਦ।
ਉਸ ਤੋਂ ਬਾਅਦ ਸਿੱਧੀ ਐਂਟਰੀ ਬਾਈ ਪੰਮਾ ਡੂਮੇਵਾਲ ਸਾਹਿਬ, ਬਾਈ ਪੰਮਾ ਡੂਮੇਵਾਲ।
ਇੱਥੇ ਹੀ ਆ ਛੱਡ ਜਾਣੇ ਭਰੇ ਜੋ ਟਰੰਕ ਹੈ, ਸਦਾ ਹੀ ਸਦਾ ਹੀ ਸਦਾ ਹੀ ਬੇਅੰਤ ਹੈ। ਓ ਗਰੀਬ ਬੰਦੇ ਨੂੰ ਕੌਣ ਪੁੱਛਦਾ ਕਿ ਕਿੱਥੇ ਤੇਰੇ ਘਰ ਨੇ? ਮਿੱਤਰੋ, ਗਰੀਬ ਬੰਦੇ ਨੂੰ ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ, ਨਹੀਂ ਮਾਰਦੇ ਨਸੀਬ ਬੰਦੇ ਨੂੰ। ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ,
ਮਾਰਦੇ ਨਸੀਬ ਬੰਦੇ ਨੂੰ।
ਕਚਹਿਰੀ 'ਚ ਬੂਟਿਆ, ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਥਾਣੇ 'ਚ ਸਬੂਤ ਵਿਕਦਾ। ਉਹਨਾਂ ਨੀ ਫਰੂਟ ਵਿਕਦਾ। ਰਾਤ ਵੇਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ। ਬਹੁਤ ਅੱਛੇ। ਦਿਲ ਤੜਫਦਾ ਏ ਦਿਲਗੀਰ ਦਾ, ਕੀ ਆਖਦਾ ਜੀ ਸੁਣਿਓ, ਕੀ ਆਖਦਾ ਜੀ ਸੁਣਿਓ। ਤੂੰਬਾ ਵੱਜਦਾ, ਤੂੰਬਾ ਵੱਜਦਾ, ਤੂੰਬਾ ਵੱਜਦਾ ਹੋ। ਰਿਵਾਲਵਰ ਲਾ ਦਿਓ ਪੰਜ ਪੈਸੇ। ਤਾਰ ਦਾ ਮਿੱਤਰ ਨੂੰ ਮੰਨਿਆ ਜਾਂਦਾ ਮੈਂਬਰ ਪਰਿਵਾਰ ਦਾ, ਉਹਨੇ ਜੇ ਉਸੇ ਘਰ ਤੇ ਮਿੱਤਰ ਨੂੰ ਮਿੱਤਰ ਦਰਜਾ ਦਿੰਦੇ ਕਰਤਾਰ ਦਾ। ਮਿੱਤਰ ਨੂੰ ਮੰਨਿਆ ਜਾਂਦਾ ਮੈਂਬਰ ਪਰਿਵਾਰ ਦਾ, ਉਹਨੇ ਜੇ ਉਸੇ ਘਰ ਤੇ ਮੈਲੀ ਅੱਖ ਰੱਖੀ ਐ, ਉਹਦੀ ਤਾਂ ਸੀਟ ਭਰਾਵੋ, ਉਹਦੀ ਤਾਂ ਸੀਟ ਭਰਾਵੋ, ਉਹਦੀ ਤਾਂ ਸੀਟ ਭਰਾ ਦੋ। ਆਖਣਗੇ ਮਰਜ਼ੀ ਜਵਾਕਾਂ ਦੀ, ਮਾੜੇ ਨੂੰ ਕਤਲ ਕਰਾ ਦਿੰਦੇ, ਉਹ ਤਕੜੇ ਲਈ ਹਾਰ ਪਰੋਂਦੇ ਆ। ਕੋਈ ਰੋਂਦਾ ਨਹੀਂ ਬਗਾਨਿਆਂ ਨੂੰ, ਸਭ ਆਪਣਿਆਂ ਨੂੰ
ਰੋਂਦੇ ਆ।
ਪਾਟੇ ਹੋਏ ਲੀੜਿਆਂ ਵਿੱਚੋਂ ਦੀ ਵੇਖਣਗੇ ਹਾਲ ਗਰੀਬੀ ਦਾ। Thank you brother. ਆਪਣੀ ਦੀ ਧੁੰਨੀ ਨੰਗੀ ਆ, ਆਖਣਗੇ
ਫੈਸ਼ਨ ਬੀਬੀ ਦਾ।
ਜਦ ਆਪਣੇ ਸਿਰ ਤੇ ਪੈਂਦੀ ਆ, ਫਿਰ ਸੁੱਤੇ ਉੱਠ ਖਲੋਂਦੇ ਆ। ਕੋਈ ਰੋਂਦਾ ਨਹੀਂ ਬਗਾਨਿਆਂ ਨੂੰ, ਸਭ ਆਪਣਿਆਂ
ਨੂੰ ਰੋਂਦੇ ਆ।
ਉਹ ਰੱਬ ਤੇ ਤੈਨੂੰ ਮਿਲ ਜੂ ਸੱਜਣਾ, ਮਾਂ ਨੀ ਮਿਲਣੀ। ਆਪਣੇ ਢਿੱਡ ਨੂੰ ਦੇ ਕੇ ਗੰਢਾਂ, ਪੇਟ ਜੀ ਨੇ ਤੇਰਾ ਭਰਿਆ। ਅੱਤ ਦੀ ਗਰੀਬੀ 'ਚ, ਅੱਤ ਦੀ ਗਰੀਬੀ ਹੋਵੇ, ਤਿੰਨ ਚਾਰ ਬੱਚਿਆਂ ਨੂੰ ਮਾਂ ਪਿਓ ਪਾਲ ਦਿੰਦੇ ਆ, ਤਿੰਨ ਚਾਰੇ ਅਫਸਰ ਬਣ ਜਾਣ ਆ, ਸੱਠਾਂ ਤੋਂ ਬਾਅਦ ਚਾਰਾਂ ਤੋਂ ਨਹੀਂ ਸਾਂਭ ਹੁੰਦੇ, ਭਾਵੇਂ ਲੱਖ ਲੱਖ ਰੁਪਇਆ ਪੇ ਹੋਵੇ। ਕੁੱਤੇ ਲੋਕਾਂ ਨੇ ਨਸਲੀ ਰੱਖ ਲਏ ਬੱਚੇ, ਜਿੱਦਾਂ ਦੇ ਕਹਿੰਦੇ ਆ ਛੋਟਾ ਛੋਟਾ ਇਹ ਨਸਲ ਦਾ ਏ, ਉਹਦੇ ਲਈ ਨੌਕਰ ਵੀ ਰੱਖ ਲਏ, ਪਰ ਮਾਂ ਪਿਓ ਨੂੰ ਦੋ ਵਕਤ ਦੀ ਰੋਟੀ ਦੇਣਾ ਲੋਕਾਂ ਲਈ ਅੱਜ ਮੌਤ ਬਰਾਬਰ। ਇਹ ਅੱਜ ਦੀ ਸੱਚਾਈ ਹੈ, ਕਲਯੁਗ। ਪਰ ਇਹ ਕਦੇ ਇਹ ਜ਼ਰੂਰ ਸੋਚਿਓ, ਅੱਤ ਦੀ ਗਰੀਬੀ ਹੋਵੇ, ਖਾਣ ਵਾਲੇ ਤਿੰਨ ਚਾਰ ਹੋਣ, ਆਟਾ ਤਿੰਨ ਚਾਰ ਜਣਿਆਂ ਜੋਗਾ ਵਾਂਗੂ ਤਪਦਾ ਏ, ਪਰ ਨਿੱਘ ਹੈ ਸੁੱਖਾਂ ਦਾ। ਖੁਦ ਜਲ ਕੇ ਛਾਵਾਂ ਵੰਡਣੀਆਂ, ਸਿਦਕ ਹੈ ਰੁੱਖਾਂ ਦਾ। ਪੀੜ ਜਾਣੇ ਇਸ ਬੂਟੇ ਦੀ ਜਿਹਦੇ ਘਰ ਲੱਗਾ ਨਹੀਂ, ਰੱਬ ਸਭ ਤੋਂ ਵੱਡਾ ਹੋਵੇਗਾ,
ਪਰ ਬਾਪੂ ਤੋਂ ਵੱਡਾ ਨਹੀਂ।
ਵੇਖੀ
ਸਾਧਾਂ ਦੀ ਫਕੀਰੀ,
ਚੁੱਕੀ ਫਿਰੇ ਆਸਮਾਨ,
ਸੱਚੀ ਸਿਰ ਤੇ ਤਕਦੀਰੀ।
ਵੱਟਾ ਯਾਰੀਆਂ ਨੂੰ ਲਾਇਆ,
ਪੱਕਾ ਯਾਰਾਂ ਨੇ ਪਟਾ ਕੇ,
ਬੇੜੀ ਅੱਧ ਵਿੱਚ ਡੋਬੀ,
ਸੌ ਉਮਰਾਂ ਦੀ ਖਾ ਕੇ।
ਜਿਹੜਾ ਰਾਤੀ ਸੀ ਰਾਤੀ ਸੀ ਸੁਬਹ ਨੰਗ ਵੇਖਿਆ।
ਅਮੀਰ, ਅਮੀਰ,
ਸੁਣੋ ਦੁਨੀਆ ਦਾ ਕਿਹੜਾ ਕਿਹੜਾ ਰੰਗ ਵੇਖਿਆ, ਸੁਣੋ ਦੁਨੀਆ ਦਾ ਕਿਹੜਾ ਕਿਹੜਾ ਰੰਗ ਵੇਖਿਆ।
ਲਓ ਜੀ, ਪ੍ਰੋਗਰਾਮ ਦੀ ਹੋਈ ਸਮਾਪਤੀ ਤੇ ਆਪਾਂ ਗੱਡੀ 'ਚ ਬੈਠ ਕੇ ਤੇ ਆਪਾਂ ਚੱਲ ਗਏ ਜੀ ਫਗਵਾੜੇ ਤੋਂ ਬਾਈਪਾਸ ਹੁੰਦੇ ਹੋਏ ਬੰਗਿਆਂ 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 ਔਰੋ ਬਾਈਟ। ਕਹਿੰਦੇ ਅੱਜ ਔਰੋ ਬਾਈਟ ਬੈਠਣਾ, ਤੇ ਲਓ ਮੈਂ ਕਿਹਾ ਜੀ ਔਰੋ ਬਾਈਟ ਬਹਿ ਜਾਂਦੇ ਹਾਂ। ਔਰੋ ਬਾਈਟ ਕੀਤਾ ਆਪਾਂ ਔਡਰ। ਲਓ ਵੀ ਔਰੋ ਬਾਈਟ ਵਾਲਿਓ ਬਣਾ ਦਿਓ ਬਈ। ਹਰਦੀਪ ਬਾਈ, ਬਾਈ ਹੁਣੀ, ਪੰਕਜ ਅਤੇ ਆਪਣਾ ਰਿੰਕੂ ਭਾਜੀ, ਅਤੇ ਆਪਾਂ ਫਿਰ ਆ ਗਏ ਘਰੇ। ਘਰੇ ਆ ਕੇ ਬਣਾ ਲਿਆ ਜੀ ਇਹਨਾਂ ਨੇ ਚੀਲਾ, ਅਤੇ ਆਪਾਂ ਫਿਰ ਧੋਣੇ ਸੀ ਕੱਪੜੇ। ਸ਼ਨੀਵਾਰ ਸੀਗਾ, ਐਤਵਾਰ ਨੂੰ ਕਿਤੇ ਨਾ ਕਿਤੇ ਕੋਈ ਕੰਮ ਹੁੰਦਾ ਘਰੇ ਵੀ, ਅਤੇ ਤਾਂ ਕਰਕੇ ਐਤਵਾਰ ਨੂੰ ਅਸੀਂ ਘੱਟੇ ਕੱਪੜੇ ਧੋਈਦੇ, ਸ਼ਨੀਵਾਰ ਸ਼ਾਮ ਨੂੰ ਧੋ ਲਈਦੇ ਆ। ਅਤੇ ਫਿਰ ਬਣਾ ਲਈ ਵੇਸਣ ਦੀ ਰੋਟੀ, ਇਹਨੂੰ ਕਹਿੰਦੇ ਚਿੱਲਾ। ਚਿੱਲਾ ਬਣਾ ਕੇ ਅਤੇ ਸਾਰਿਆਂ ਨੂੰ ਖਵਾਇਆ ਗਿਆ, ਮੰਮੀ ਡੈਡੀ ਨੂੰ। ਦੇਖੋ ਕੈਸਾ ਇਹਦਾ ਰੰਗ ਆਇਆ ਚਿੱਲੇ ਦਾ, ਕਿਆ ਬਾਤ ਹੈ। ਕਦੇ ਕਦੇ ਆਪਾਂ ਇੱਦਾਂ ਘਰੇ ਕੰਮ ਕਰ ਲਈਦਾ ਸਾਰਾ ਕੁਛ। ਅਤੇ ਸਾਰਿਆਂ ਨੇ ਖਾ ਕੇ ਚਿੱਲਾ, ਅਤੇ ਇੱਧਰ ਮੰਮੀ ਹੁਣੀ ਸਾਰੇ ਬਾਹਰ ਬੈਠੇ ਸੀਗੇ, ਸਾਰਿਆਂ ਨੂੰ ਬੁਲਾਈ ਸਤਿ ਸ਼੍ਰੀ ਅਕਾਲ। ਚਲੋ ਜੀ ਘਰੇ ਆ ਜਾਓ ਸਾਰੇ ਭਾਈ, ਰੋਟੀ ਖਾ ਲਓ ਬਈ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ।